ਆਹ ਰੋਡ ਫਰੰਟ ਜਮੀਨ ਹੈ ਜੀ। ਇਹਨੂੰ 8 ਕਿੱਲੇ ਰੋਡ ਲੱਗਦੀ ਹੈ, ਵੱਡੀ ਰੋਡ ਹੈ ਜੀ, ਸੋਹਣੀ ਰੋਡ ਹੈ ਇਹ। ਸੂਰਤਗੜ੍ਹ ਤੋਂ ਨੈਟ 5 ਕਿਲੋਮੀਟਰ ਭੋਜੇ ਵਾਲੀ ਨੂੰ ਰੋਡ ਜਾਂਦੀ ਹੈ ਇਹ। ਤੇ ਆ 7 ਕਿੱਲੇ 8 ਕਿੱਲੇ ਇੱਕ ਸਾਈਡ ਰਹਿ ਜਾਂਦੀ ਜ਼ਮੀਨ ਆਹ ਸਰੋਂ ਵਾਲੀ, ਤੇ ਆ ਵਿੱਚ ਢਾਣੀ ਆ, 3 ਫੇਸ ਮੋਟਰ ਲੱਗੀ ਆ। ਪਾਣੀ ਵੀਰ ਜੀ ਪੀ ਕੇ ਦੇਖਿਆ ਮੈਂ ਹੁਣ ਜਾ ਕੇ, ਨਹਿਰ ਵਰਗਾ ਪਾਣੀ ਆ, ਬਿਲਕੁਲ ਸੋਹਣਾ ਪਾਣੀ ਆ। ਤੇ ਬਾਕੀ 50 ਕਿੱਲੇ ਜ਼ਮੀਨ ਹੈ ਇਹ। ਬਾਕੀ ਆ ਇੱਧਰਲੀ ਸਾਈਡ ਰਹਿ ਜਾਂਦੀ ਆ, ਤੇ ਇਹ ਸਾਰੀ ਕਣਕ ਬਜਾਉਂਦਾ ਵੀਰਾਂ ਦੀ। ਤੇ ਰੋਡ ਯਾਨੀ ਕਿ ਰੋਡ ਤਾਂ ਵੱਡੀ ਰੋਡ ਆ, ਬਹੁਤ ਜ਼ਿਆਦਾ ਚੱਲਦੀ ਹੈ ਇਹ। ਇਹ ਪੰਜਾਬ, ਹਰਿਆਣਾ, ਦਿੱਲੀ ਵਾਲੇ ਵਾਸਤੇ, ਵੀਰਾਂ ਵਾਸਤੇ ਹੈਗੀ ਜ਼ਮੀਨ ਇਹ। ਤੇ ਕੋਈ ਵੀਰ ਪੰਜਾਬ ਦਾ ਜਾਂ ਹਰਿਆਣੇ ਦਾ ਮਿਹਨਤ ਕਰਕੇ ਇਹਨੂੰ ਤਿਆਰ ਕਰ ਸਕਦਾ। ਤੇ ਓਪਨ ਰਜਿਸਟਰੀ ਦੀ ਜ਼ਮੀਨ ਹੈ ਜੀ। ਰੋਡ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸੋਹਣੀ ਚੱਲਦੀ ਹੈ ਜੀ ਰੋਡ। ਤੇ ਬਾਈਆਂ ਦੀ ਡਿਮਾਂਡ ਹੈ 11 ਲੱਖ ਪ੍ਰਤੀ ਕਿੱਲਾ। ਬਾਕੀ ਮੌਕੇ ਤੇ ਦੇਖੋ, ਮਾਨ ਸਨਮਾਨ ਕੀਤਾ ਜਾਊਗਾ, ਲੇਕਿਨ ਰੋਡ ਫਰੰਟ ਤੇ ਪੱਧਰ ਜ਼ਮੀਨ ਆ ਸਾਰੀ। ਤੇ ਆ ਕਣਕ ਜਿਹੜੀ ਖੜੀ ਆ, ਇਹ ਇੱਕ ਸਾਈਡ ਖੜੀ ਆ, ਤੇ ਇਹਦੇ ਨਾਲ ਪਰਲੀ ਸਾਈਡ ਘੱਗਰ ਡੈਮ ਭਰਿਆ ਹੋਇਆ, ਯਾਨੀ ਕਿ ਆਪਣਾ ਬਿਆਸ ਵਾਲਾ ਡੇਰੇ ਕੋਲੇ ਸਮੁੰਦਰ ਭਰਿਆ ਪਿਆ, ਉਵੇਂ ਡੈਮ ਭਰਿਆ ਪਿਆ ਪਰਲੇ ਪਾਸੇ। ਕਿੰਨਾ ਮਰਜ਼ੀ ਘੱਗਰ ਦਾ ਪਾਣੀ, ਨਾਲੀ ਦਾ ਪਾਣੀ ਚੱਕੋ।